ਲੋਕ ਸਭਾ ਚੋਣਾਂ ਵਿੱਚ ਅੰਮ੍ਰਿਤਪਾਲ ਸਿੰਘ ਦੀ ਜਿੱਤ ਤੋਂ ਬਾਅਦ ਉਹਨਾਂ ਨੂੰ ਜੇਲ੍ਹ 'ਚੋਂ ਰਿਹਾਅ ਕਰਵਾਉਣ ਦੀਆਂ ਕੋਸ਼ਿਸ਼ਾਂ ਤੇਜ਼ ਹੋ ਗਈਆਂ ਹਨ। ਅੰਮ੍ਰਿਤਪਾਲ ਸਿੰਘ ਦਾ ਪੂਰਾ ਪਰਿਵਾਰ ਉਹਨਾਂ ਨੂੰ ਮਿਲਣ ਲਈ ਡਿਬਰੂਗੜ੍ਹ ਜੇਲ੍ਹ ਵਿੱਚ ਪਹੁੰਚਿਆ। ਮਾਪੇ ਜਿੱਤ ਦਾ ਸਰਟੀਫਿਕੇਟ ਲੈ ਕੇ ਅੰਮ੍ਰਿਤਪਾਲ ਕੋਲ ਪਹੁੰਚੇ। ਇਸ ਦੌਰਾਨ ਜੇਲ੍ਹ ਦੇ ਮੁਲਾਜ਼ਮਾਂ ਨੂੰ ਮਠਿਆਈਆਂ ਵੀ ਵੰਡੀਆਂ ਗਈਆਂ। ਮੁਲਾਕਾਤ ਕਰਕੇ ਬਾਹਰ ਆਏ ਮਾਪਿਆਂ ਨੇ ਆਖਿਆ ਕਿ ਅੰਮ੍ਰਿਤਪਾਲ ਸਿੰਘ ਲੋਕਾਂ ਵੱਲੋਂ ਮਿਲੇ ਸਮਰਥਨ ਨੂੰ ਲੈ ਕੇ ਕਾਫੀ ਖੁਸ਼ ਹੈ। ਉਹਨਾਂ ਨੇ ਸਾਥ ਦੇਣ ਲਈ ਸੰਗਤ ਦਾ ਧੰਨਵਾਦ ਕੀਤਾ। ਅੰਮ੍ਰਿਤਪਾਲ ਨੇ ਆਖਿਆ ਕਿ ਉਹ ਹਮੇਸ਼ਾ ਲੋਕਾਂ ਲਈ ਕੰਮ ਕਰਨਗੇ। ਇਸ ਦੌਰਾਨ ਮਾਪਿਆਂ ਨੇ ਆਖਿਆ ਕਿ ਅੰਮ੍ਰਿਤਪਾਲ ਨੂੰ ਹੁਣ ਰਿਹਾਅ ਕਰ ਦੇਣਾ ਚਾਹੀਦਾ ਹੈ। ਸਰਕਾਰ ਨੂੰ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਛੇਤੀ ਹੀ ਫੈਸਲਾ ਲੈਣਾ ਚਾਹੀਦਾ ਹੈ।
ले, ले, लेकिन जल्दी लगता है कि जल्दी उनको वो लोकसभा में वो कसम खाने का होता है, तो उसके लिए जल्दी मेरे को लगता है कि भगवान ने चाहे तो जल्दी जल्दी हो जाएगा। पहले भी लोगों की आवाज़ उठाते थे, लोगों को दुख दर्द को समझते हुए, लोगों को, बच्चों को, जो पंजाब ड्रग का एक बहुत बड़ा इशू है उसके ऊपर वो अभी भी वो सभी मसलों के ऊपर उनको पूरी नॉलेज भी है, वो आगे से अच्छा से कर सकते हैं। जितना भी उसको मौका मिलेगा वो बढ़ चढ़ के पंजाब के लोगों की सेवा करेंगे।
ਸੂਤਰਾਂ ਮੁਤਾਬਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਨਵੀਂ ਕੈਬਨਿਟ ਵਿੱਚ ਚੰਦਰਬਾਬੂ ਨਾਇਡੂ ਦੀ ਟੀਡੀਪੀ ਨੂੰ ਚਾਰ ਵਿਭਾਗ ਮਿਲ ਸਕਦੇ ਹਨ, ਜਦੋਂ ਕਿ ਜੇਡੀਯੂ ਨੂੰ ਦੋ ਵਿਭਾਗ ਮਿਲ ਸਕਦੇ ਹਨ। ਨਿਤਿਸ਼ ਕੁਮਾਰ ਦੇ ਜਨਤਾ ਦਲ ਨੇ ਦੋ ਸੀਨੀਅਰ ਨੇਤਾਵਾਂ ਲੱਲਨ ਸਿੰਘ ਅਤੇ ਰਾਮਨਾਥ ਠਾਕੁਰ ਦੇ ਨਾਮ ਦਾ ਪ੍ਰਸਤਾਵ ਰੱਖਿਆ ਹੈ। ਅੱਜ ਹੋਣ ਵਾਲੇ ਸਰਕਾਰ ਦੇ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਮੰਤਰੀ ਮੰਡਲ ਦੇ ਅਹੁਦੇ ਬਾਰੇ ਫੈਸਲਾ ਕਰਨ ਲਈ ਐਨਡੀਏ ਦੀ ਮੀਟਿੰਗ ਵਿੱਚ ਕੋਈ ਫੈਸਲਾ ਲਿਆ ਜਾ ਸਕਦਾ ਹੈ। ਸੂਤਰਾਂ ਅਨੁਸਾਰ ਟੀਡੀਪੀ ਨੇ ਆਂਧਰਾ ਪ੍ਰਦੇਸ਼ ਵਿੱਚ ਸੋਲਾਂ ਸੀਟਾਂ ਜਿੱਤਣ ਤੋਂ ਬਾਅਦ ਚਾਰ ਵਿਭਾਗ ਅਤੇ ਸੰਸਦੀ ਸਪੀਕਰ ਦੇ ਅਹੁਦੇ ਦੀ ਮੰਗ ਕੀਤੀ ਸੀ, ਜਦਕਿ ਜਨਤਾ ਦਲ ਨੇ ਬਾਰਾਂ ਸੀਟਾਂ ਜਿੱਤਣ ਤੋਂ ਬਾਅਦ ਦੋ ਕੈਬਨਿਟ ਬਰਥ ਮੰਗੇ ਸਨ। ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਲੁਧਿਆਣਾ ਤੋਂ ਸੰਸਦ ਮੈਂਬਰ ਬਣਨ ਤੋਂ ਬਾਅਦ ਅਕਾਲੀ ਦਲ ਨੇ ਗਿੱਦੜਬਾਹਾ ਵਿਧਾਨ ਸਭਾ ਹਲਕੇ ਦੀ ਜਿਮਨੀ ਚੋਣ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਵੀ ਗਿੱਦੜਬਾਹਾ ਸ਼ਹੀਦ ਭਗਤ ਸਿੰਘ ਕੌਮਾਂਤਰੀ ਹਵਾਈ ਅੱਡੇ ਤੇ ਸੀਆਈਐਸਐਫ ਦੀ ਮਹਿਲਾ ਜਵਾਨ ਕੁਲਵਿੰਦਰ ਕੌਰ ਵੱਲੋਂ ਬਾਲੀਵੁੱਡ ਅਦਾਕਾਰ ਅਤੇ ਹਿਮਾਚਲ ਪ੍ਰਦੇਸ਼ ਦੀ ਮੰਡੀ ਹਲਕੇ ਤੋਂ ਭਾਜਪਾ ਦੀ ਸੰਸਦ ਮੈਂਬਰ ਕੰਗਨਾ ਰਣੌਤ ਨੂੰ ਥੱਪੜ ਮਾਰਨ ਦੇ ਮਾਮਲੇ ਵਿੱਚ ਮੋਹਾਲੀ ਪੁਲਿਸ ਨੇ ਜ਼ਮਾਨਤਯੋਗ ਧਾਰਾਵਾਂ ਦੋ ਸੌ ਤੇਈ ਅਤੇ ਤਿੰਨ ਸੌ ਇਕਤਾਲੀ ਤਹਿਤ ਕੇਸ ਦਰਜ ਕੀਤਾ ਹੈ। ਉਧਰ ਅਕਾਲੀ ਦਲ ਦੇ ਸੀਨੀਅਰ ਨੇਤਾ ਬਿਕਰਮ ਮਜੀਠੀਆ ਦਾ ਇਹ ਸਵਾਲ ਕੀਤਾ ਹੈ ਕਿ ਭਗਵੰਤ ਮਾਨ ਸਰਕਾਰ ਕੰਗਨਾ ਰਣੌਤ ਤੇ ਵੀ ਮਾਮਲਾ ਦਰਜ ਕਰੇਗੀ। ਉਧਰ ਅਕਾਲੀ ਦਲ ਦੇ ਸੀਨੀਅਰ ਨੇਤਾ ਬਿਕਰਮ ਮਜੀਠੀਆ ਨੇ ਸਵਾਲ ਕੀਤਾ ਹੈ ਕਿ ਕੀ ਭਗਵੰਤ ਮਾਨ ਦੀ ਸਰਕਾਰ ਕੰਗਨਾ ਰਣੌਤ ਤੇ ਵੀ ਮਾਮਲਾ ਦਰਜ ਕਰੇਗੀ। ਉਹਨਾਂ ਆਖਿਆ ਕਿ ਕੰਗਨਾ ਰਣੌਤ ਹਮੇਸ਼ਾ ਪੰਜਾਬੀਆਂ ਬਾਰੇ ਮਾੜਾ ਬੋਲਦੀ ਹੈ, ਘਟਨਾ ਵਾਲੇ ਦਿਨ ਵੀ ਉਸ ਦਾ ਵਿਚਾਰ ਚੰਗਾ ਨਹੀਂ ਸੀ।
ਦੋ ਦਿਨ ਪਹਿਲਾਂ ਜਾਂ ਡੇਢ ਦਿਨ ਪਹਿਲਾਂ ਜਦੋਂ ਕੁਲਵਿੰਦਰ ਕੌਰ, ਜਿਹੜੀ ਸੀਆਈਐਸਐਫ ਦੀ ਜਵਾਨ ਹੈ, ਉਹਦੀ ਤੇ ਕੰਗਨਾ ਰਣੌਤ ਦੇ ਬਾਰੇ ਜੋ ਏਅਰਪੋਰਟ 'ਚ ਵਾਕਿਆ ਹੋਇਆ, ਉਹਦੇ ਬਾਰੇ ਮੈਂ ਟਵੀਟ ਕਰਕੇ ਆਪ ਦੀ ਭਾਵਨਾ ਭਾਵੇਂ ਵਿਅਕਤ ਕੀਤੀ। ਉਹਦੇ 'ਚ ਮੈਂ ਬੜਾ ਸਪਸ਼ਟ ਕਿਹਾ ਸੀਗਾ ਕਿ ਸਰਕਾਰਾਂ ਨੂੰ ਔਰ ਜ਼ਿੰਮੇਵਾਰ ਸੱਜਣਾ ਨੂੰ, ਜ਼ਿੰਮੇਵਾਰ ਮੈਂ ਕਿਹਨੂੰ ਗਿਣਦਾ? ਜਿਨ੍ਹਾਂ ਨੂੰ ਲੋਕਾਂ ਨੇ ਐਮਪੀ ਐਮਐਲਏ ਬਣਾਇਆ ਹੁੰਦਾ। ਵੈਸੇ ਸਾਰੇ ਜ਼ਿੰਮੇਵਾਰ ਨੇ, ਮਗਰ ਇਹ ਚੁਣੇ ਹੋਏ ਨੁਮਾਇੰਦੇ ਨੇ, ਇਹਨਾਂ ਦੀ ਜ਼ਿੰਮੇਵਾਰੀ ਮੈਂ ਸਮਝਦਾ ਬੜੀ ਵੱਧ ਜਾਂਦੀ ਹੈ ਔਰ ਆਪਦੀ ਗੱਲ ਕਰਨ ਤੋਂ ਪਹਿਲਾਂ ਇਹਨਾਂ ਨੂੰ ਗੱਲ ਸੋਚਣੀ ਜ਼ਰੂਰ ਚਾਹੀਦੀ। ਔਰ ਅੱਜ ਮੈਂ ਮਜਬੂਰ ਕਿਉਂ ਹੋਇਆ ਅੱਜ ਤੁਹਾਡੇ ਨਾਲ ਰੂਬਰੂ ਹੋਣ ਲਈ ਕਿ ਵੇਖੋ ਕਿਸ ਕਿਸਮ ਦੀ ਧੱਕੇਸ਼ਾਹੀ, ਬੇਇਨਸਾਫੀ ਦੇਸ਼ ਦੀ ਤੇ ਭਗਵੰਤ ਮਾਨ ਦੀ ਸਰਕਾਰ ਪੰਜਾਬੀਆਂ ਨਾਲ ਕਰ ਰਹੀ ਹੈ। ਕੁਲਵਿੰਦਰ ਕੌਰ ਤੇ ਪਰਚਾ ਦਰਜ ਹੋ ਗਿਆ। ਮੈਂ ਪੁੱਛਣਾ ਚਾਹੁੰਦਾ, ਮੇਰਾ ਪਹਿਲਾ ਸਵਾਲ ਕਿ ਪਰਚਾ ਕੰਗਨਾ ਰਣੌਤ ਤੇ ਕਿਉਂ ਨਹੀਂ ਹੋਇਆ? ਕਿਉਂਕਿ ਕਿਸੇ ਅਫੀਸ਼ੀਅਲ ਨੂੰ ਸੀਆਈਐਸਐਫ ਦੀ ਜੇ ਕੋਈ ਡਿਊਟੀ ਕਰ ਰਹੀ ਸੀ, ਉਹਦੀ ਡਿਊਟੀ 'ਚ ਵਿਘਨ ਪਾਉਣਾ ਤੇ ਕੀ ਇਸ ਗੱਲ ਦਾ ਪਰਚਾ ਨਹੀਂ ਹੁੰਦਾ? ਔਰ ਏਡੀ ਸੈਂਸਿਟਿਵ ਥਾਂ ਤੇ ਏਅਰਪੋਰਟ ਸਿਕਿਉਰਿਟੀ ਤੇ ਉਹ ਲੱਗੀ ਆ, ਉਹਦੀ ਜ਼ਿੰਮੇਵਾਰੀ ਆ ਕਿ ਹਰੇਕ ਨੂੰ, ਚਾਹੇ ਕੋਈ ਪ੍ਰਧਾਨ ਮੰਤਰੀ ਆਵੇ, ਕੋਈ ਵੱਡਾ ਲੀਡਰ ਆਵੇ, ਕੋਈ ਸਧਾਰਨ ਬੰਦਾ ਆਵੇ, security check is for all. ਔਰ ਇਹ ਖਬਰ ਵੀ ਆਈ ਹੈ ਕਿ ਕਿਵੇਂ ਇਹ ਫੋਨ ਤੇ ਲੱਗੀ ਸੀ ਔਰ ਕੰਗਨਾ ਦਾ ਹਾਈ ਹੈਡਡ ਐਟੀਟਿਊਡ, ਕਿਉਂਕਿ ਉਹ ਭਾਜਪਾ ਦੀ ਸਰਕਾਰ ਦੇ ਨੇੜੇ ਹੈ, ਸਰਕਾਰਾਂ ਦੇ ਉਹਦੇ ਇਸ਼ਾਰੇ ਤੇ ਚੱਲਦੀਆਂ ਨੇ, ਉਹਦਾ ਐਟੀਟਿਊਡ ਬੜਾ ਇੱਕ ਵਾਰੀ ਨਹੀਂ ਅਨੇਕਾਂ ਵਾਰੀ ਝਲਕਿਆ। ਸੋ ਮੇਰਾ ਪਹਿਲਾ ਸਵਾਲ ਭਗਵੰਤ ਮਾਨ ਨੂੰ ਕਿ ਪਰਚਾ ਕੰਗਨਾ ਰਣੌਤ ਤੇ ਕਿਉਂ ਨਹੀਂ, ਆਪ ਦੀ ਸਾਂਝ ਦੱਸੋ। ਦੂਜੀ ਗੱਲ ਸਾਧ ਸੰਗਤ ਜੀ, ਮੈਂ ਇਹ ਵੀ ਬੇਨਤੀ ਕਰਨਾ ਚਾਹੁੰਦਾ ਦਿੱਲੀ ਦੀ ਸਰਕਾਰ ਨੂੰ, ਇਹਨਾਂ ਨੂੰ ਰੋਕੋ, ਹਟਾਓ। ਉਹ ਭੈਣ ਵੀ ਕੁਲਵਿੰਦਰ ਕੌਰ ਇਸ ਹਾਲਾਤ ਲਈ ਮਜਬੂਰ ਕਿਉਂ ਹੋਏ? ਕੁਲਵਿੰਦਰ ਕੌਰ ਦਾ ਸਾਰਾ ਪਰਿਵਾਰ ਫੌਜੀ ਪਰਿਵਾਰ ਹੈ, ਉਹਦਾ ਆਪ ਦਾ ਘਰ ਵਾਲਾ ਸੀਆਈਐਸਐਫ 'ਚ ਨੌਕਰੀ ਕਰ ਰਿਹਾ, ਉਹ ਆਪ ਸੀਆਈਐਸਐਫ 'ਚ ਹੈ। ਸੋ ਉਹਨਾਂ ਨੂੰ ਜ਼ਿੰਮੇਵਾਰੀ, ਡਿਊਟੀ ਟੂਵਰਡਸ ਦਾ ਨੇਸ਼ਨ ਉਹਨਾਂ ਨੂੰ ਬਖੂਬੀ ਪਤਾ ਹੈ। ਫੌਜੀਆਂ ਦਾ ਪਰਿਵਾਰ ਹੈ। ਇਸ ਦੇਸ਼ ਵਾਸਤੇ, ਭਾਜਪਾ ਦੇ ਲੀਡਰੋਂ, ਇਸ ਦੇਸ਼ ਵਾਸਤੇ ਉਹਦੇ ਪਰਿਵਾਰਾਂ ਨੇ ਕੁਰਬਾਨੀਆਂ ਕੀਤੀਆਂ ਨੇ। ਔਰ ਇਹ ਪੰਜਾਬੀ ਮਿੱਟੀ, ਪੰਜਾਬੀ ਕੌਮ ਦੇਸ਼ ਦੇ ਵਾਸਤੇ ਇਕੱਲਾ ਕੁਰਬਾਨ ਨਹੀਂ ਹੁੰਦਾ, ਦੇਸ਼ ਨੂੰ ਨੈਸ਼ਨਲ ਸਿਕਿਉਰਿਟੀ ਨਹੀਂ ਦਿੰਦਾ, ਦੇਸ਼ ਨੂੰ ਫੂਡ ਸਿਕਿਉਰਿਟੀ ਵੀ ਦਿੰਦਾ, ਦੇਸ਼ ਨੂੰ ਅੰਨ ਦਿੰਦਾ ਹੈ। ਇਸੇ ਕਾਰਨ ਜੈ ਜਵਾਨ ਜੈ ਕਿਸਾਨ ਦਾ ਨਾਰਾ ਬੁਲੰਦ ਹੁੰਦਾ। ਮਗਰ ਤੁਸੀਂ ਕਿਸੇ ਨੂੰ ਇੰਨਾ ਮਜਬੂਰ ਕਰਦੇ ਹੋ, ਹਰੇਕ ਨੂੰ ਆਪਦੇ ਮਾਪੇ ਪਿਆਰੇ ਨੇ। ਤੁਹਾਡੀ ਲੀਡਰ ਅੱਜ ਜਿਹਨੂੰ ਤੁਸੀਂ ਐਮਪੀ ਬਣਾਇਆ, ਐਮਪੀ ਸੀਟ ਦੇਣ ਦੇ ਯੋਗ ਸਮਝਿਆ, ਕੀ ਇਸ ਲਈ ਸਮਝਿਆ ਭਾਜਪਾ ਨੇ ਕਿ ਜਦੋਂ ਕਿਸਾਨੀ ਅੰਦੋਲਨ ਚੱਲਦਾ ਸੀ ਇਹ ਹਰੇਕ ਦੀ ਮਾਵਾਂ ਨੂੰ ਜਲੀਲ ਕਰੇ, ਇਹ ਕਵੇ ਕਿ ਇਹ ਦਿਹਾੜੀ ਤੇ ਆਏ ਆ ਸੌ ਸੌ ਰੁਪਏ ਤੇ, ਤੇ ਜਿਹੜੀ ਮਾਂ ਉਸ ਗਰਮੀ 'ਚ, ਸਰਦੀ 'ਚ, ਧੁੰਦ 'ਚ ਧੁੱਪ 'ਚ ਜਿਹਨੇ ਉੱਥੇ ਸਾਲ ਇੱਕ ਕੱਢਿਆ, ਉੱਥੇ ਸੇਵਾ ਕੀਤੀ ਲੋਕਾਂ ਦੀ, ਅੰਦੋਲਨ ਦਾ ਹਿੱਸਾ ਬਣੇ, ਕਿ ਉਹਦੀ ਆਉਣ ਵਾਲੀ ਪੀੜ੍ਹੀ ਪੰਜਾਬੀਆਂ ਦੀ, ਕਿ ਆਉਣ ਵਾਲਾ ਅੰਨਦਾਤਾ ਦੇਸ਼ ਦਾ ਮਹਿਫੂਜ਼ ਹੋਵੇ, ਉਹਦੀ ਪੀੜਾ ਤਾਂ ਮਹਿਸੂਸ ਨਹੀਂ ਕੀਤੀ, ਚੱਕ ਕੇ ਬਿਆਨ ਦਿੱਤਾ ਜੀ ਇਹ ਤਾਂ ਦਿਹਾੜੀ ਤੇ ਆਈ ਹੈ। ਤੇ ਸਾਧ ਸੰਗਤ ਜੀ, ਜੇ ਕਿਸੇ ਦੇ ਮਾਪੇ ਨੂੰ ਜ਼ਲੀਲ ਕਰੋਗੇ ਨਾ, ਹਰੇਕ ਬੱਚੇ 'ਚ ਜਿਹੜਾ ਆਪਦੇ ਮਾਪਿਆਂ ਦਾ ਸਤਿਕਾਰ ਕਰਦਾ ਹੈ, ਕਿਤੇ ਨਾ ਕਿਤੇ ਤਾਂ ਜ਼ਰੂਰ ਇਨਸਲਟ ਔਰ ਭਾਵੁਕ ਹੋਊਗਾ। ਔਰ ਮੈਂ ਸਮਝਦਾ ਕਿ ਉਹਨੇ ਕੋਈ ਇਹੋ ਜਿਹਾ ਕਾਨੂੰਨ ਨਹੀਂ ਤੋੜਿਆ, ਉਹਨੇ ਸਿਰਫ ਆਪ ਦਾ ਇੱਕ ਪ੍ਰੋਟੈਸਟ ਜ਼ਾਹਿਰ ਕੀਤਾ, ਔਰ ਉਹ ਕੀਤਾ ਕਿ ਨਹੀਂ ਕੀਤਾ, this is a matter of investigation, ਕਿ ਕੰਗਨਾ ਨੇ ਫੇਰ ਮਿਸਬਿਹੇਵ ਕੀਤਾ। ਔਰ ਮੈਂ ਅੱਜ ਫੇਰ ਅਪੀਲ ਕਰਦਾ that we demand an independent high court monitored probe, ਕਿਉਂਕਿ ਨਾ ਤਾਂ ਭਗਵੰਤ ਮਾਨ ਟਾਊਟ ਤੇ ਵਿਸ਼ਵਾਸ ਹੈ ਤੇ ਨਾ ਕੇਂਦਰ ਦੀ ਸਰਕਾਰ ਤੇ ਵਿਸ਼ਵਾਸ ਹੈ। ਔਰ ਮੈਂ ਭਾਜਪਾ ਦੇ ਲੀਡਰਾਂ ਨੂੰ, ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ, ਇਹ ਤਾਂ ਕਹਿਤਾ ਕਿ ਸੀਆਈਐਸਐਫ ਦੀ ਬੀਬੀ ਨੇ ਆਪਦੀ ਜ਼ਿੰਮੇਵਾਰੀ ਗਲਤ ਕਰਤੀ, ਉਸ ਭੈਣ ਬਾਰੇ ਤਾਂ ਟਿੱਪਣੀ ਕਰਤੀ, ਤੇ ਇਹ ਟਿੱਪਣੀ ਨਾ ਕਰਨੀ ਠੀਕ ਸਮਝੀ ਜਿਹੜੀ ਕੰਗਨਾ ਰੋਜ਼ ਕਹਿ ਦਿੰਦੀ ਹੈ, ਜਲੂਲ ਰੋਜ਼ ਜਲੀਲ ਕਰਦੀ ਹੈ ਪੰਜਾਬ ਦੀਆਂ ਮਾਂ ਬੇਟੀਆਂ ਨੂੰ, ਤੇ ਜਿਹੜੀ ਕੰਗਨਾ ਕਹਿੰਦੀ ਹੈ ਕਿ ਜੀ ਇਹ ਪੰਜਾਬੀ ਤਾਂ ਦੇਸ਼ ਦਰੋਹੀ ਨੇ ਜੀ, ਇਹ ਤਾਂ ਟੈਰਰਿਸਟ ਨੇ, ਉਗਰਵਾਦੀ ਨੇ। ਕੀ ਤੁਸੀਂ ਸਮਝਦੇ ਹੋ ਜਾਖੜ ਸਾਹਿਬ ਇਹ ਉਗਰਵਾਦੀ ਨੇ? ਅੱਜ ਪੰਜਾਬ ਦੇ ਲੋਕਾਂ ਨੇ ਇੱਕ ਮੈਂਡੇਟ ਦਿੱਤਾ ਔਰ ਉਸ ਮੈਂਡੇਟ ਤੋਂ ਵੀ ਸਮਝੋ ਕਿ ਪੰਜਾਬੀ ਜਾਂ ਕਸ਼ਮੀਰੀ is feeling isolated. ਉਹ ਇਹ ਮਹਿਸੂਸ ਕਰ ਰਿਹਾ ਹੈ ਕਿ ਦੇਸ਼ ਸਾਨੂੰ ਆਪਣਾ ਨਹੀਂ ਬਣਾ ਰਿਹਾ, ਇੱਕ ਆਈਸੋਲੇਸ਼ਨ ਕੀਤੀ ਜਾ ਰਹੀ ਹੈ, ਸਿੰਗਲ ਆਊਟ ਕੀਤਾ ਜਾ ਰਿਹਾ, ਔਰ ਉਹ ਸਿੰਗਲ ਆਊਟ ਕਰਕੇ ਦੇਸ਼ ਦੇ ਪ੍ਰਤੀ ਸਭ ਤੋਂ ਵੱਡੀ ਨਫ਼ਰਤ ਦੇ ਬੀਜ ਤੁਸੀਂ ਬੋ ਰਹੇ ਹੋ ਔਰ ਦੇਸ਼ ਨੂੰ ਡਿਵਾਈਡ ਕਰਨ ਦੀ ਸਾਜ਼ਿਸ਼ਾਂ ਚੱਲ ਰਿਹਾ। ਅੱਜ ਪੰਜਾਬ 'ਚ ਵੀ ਜੋ ਡਿਵਾਈਡ ਪੈਦਾ ਕਰਤਾ ਵਿਦ this hate politics, ਇਸ ਤੋਂ ਬਚਣ ਦੀ ਲੋੜ ਹੈ। ਔਰ ਮੇਰੀ ਦੋ ਡਿਮਾਂਡਾਂ ਕਿ ਸਿਰਫ ਕੁਲਵਿੰਦਰ ਕੌਰ ਤੇ ਪਰਚਾ ਕਿਉਂ, ਕੰਗਨਾ ਰਣੌਤ ਤੇ ਪਰਚਾ ਹੋਵੇ, ਔਰ ਭਗਵੰਤ ਮਾਨ ਨਹੀਂ ਕਰਦਾ ਤੇ ਟਾਊਟੀ ਕਰਦਾ, ਕਿਉਂਕਿ ਇੱਕ ਸਰਕਾਰੀ ਅਫਸਰ ਨੂੰ ਉਹਦੀ ਡਿਊਟੀ ਕਰਨ ਤੋਂ ਰੋਕਣਾ ਵੀ ਇੱਕ ਗੁਨਾਹ। ਦੂਜੀ ਗੱਲ, ਇਹ ਇਨਕੁਆਇਰੀ ਇਹ ਸਾਰੀ ਹਾਈ ਕੋਰਟ ਮੋਨੀਟਰਡ ਹੋਵੇ, ਸਰਕਾਰਾਂ ਤੇ ਵਿਸ਼ਵਾਸ ਨਹੀਂ। ਔਰ ਤੀਜੀ ਗੱਲ ਭਾਜਪਾ ਨੂੰ ਕਿ ਭਾਈ ਪੰਜਾਬੀਆਂ ਨੂੰ ਜਿਹੜੇ ਦੇਸ਼ ਲਈ ਮਰੇ ਆ, ਜਿਹੜੇ ਦੇਸ਼ ਨੂੰ ਅੰਨ ਦਿੰਦੇ ਆ, ਤੁਸੀਂ ਉਹਨਾਂ ਦੀ ਮਾਂ ਬੇਟੀਆਂ ਨੂੰ, ਬਾਪ ਨੂੰ, ਭਰਾਵਾਂ ਨੂੰ ਜਲੀਲ ਕਰਨਾ ਬੰਦ ਕਰੋ। ਔਰ ਯਾਦ ਕਰੋ ਜਦੋਂ ਗਲਵਾਨ ਦੇ ਕਲੈਸ਼ਸ 'ਚ ਸਭ ਤੋਂ ਵੱਡੀ ਸ਼ਹਾਦਤ ਕਿਹਨੇ ਦਿੱਤੀ ਸੀ। ਔਰ ਕਿਸੇ ਦੇ ਮਾਪੇ ਨੂੰ ਜਲੀਲ ਕਰੋਗੇ, ਕਿਸੇ ਨਾ ਕਿਸੇ ਰੂਪ 'ਚ ਤੁਸੀਂ ਕਿਸੇ ਨੂੰ ਉਕਸਾਓਗੇ, ਤੁਸੀਂ ਪ੍ਰਵੋਕ ਕਰੋਗੇ ਤੇ ਕੋਈ ਨਾ ਕੋਈ ਭਾਵਨਾ ਤਾਂ ਬਾਹਰ ਨਿਕਲ ਕੇ ਆਊਗੀ। ਔਰ ਮੈਂ ਸਮਝਦਾ ਉਹਨੇ ਕੋਈ ਇਹੋ ਜਿਹਾ ਕਦਮ ਨਹੀਂ ਲਿਆ, ਕੋਈ ਇਹੋ ਜਿਹਾ ਕਾਨੂੰਨ ਨਹੀਂ ਤੋੜਿਆ, ਮਗਰ ਪੰਜਾਬੀਆਂ ਨੂੰ ਉਕਸਾਉਣਾ ਪ੍ਰਵੋਕ ਕਰਨਾ ਔਰ ਪੰਜਾਬੀਆਂ ਨੂੰ ਦੇਸ਼ ਧਰੋਹੀ ਦੱਸਣਾ, ਪੰਜਾਬ ਨੂੰ ਐਂਟੀ ਨੈਸ਼ਨਲ ਦੱਸਣਾ, ਇਹ ਕੰਮ ਬੰਦ ਹੋਣਾ ਚਾਹੀਦਾ, ਕਿਉਂਕਿ ਜਿੰਨੇ ਪੰਜਾਬੀ ਨੈਸ਼ਨਲਿਸਟ ਤੇ ਪੇਟਰੀਓਟਿਕ ਇਹ ਦੇਸ਼ ਲਈ ਵਫਾਦਾਰ ਨੇ, ਓਨਾ ਹੋਰ ਕੋਈ ਕੌਮ ਨਹੀਂ। ਮੈਂ ਆਸ ਕਰੂੰਗਾ, ਉਮੀਦ ਕਰੂੰਗਾ ਕਿ ਇਹਨਾਂ ਚੀਜ਼ਾਂ ਤੇ ਗੌਰ ਕਰਦਿਆਂ ਹੋਇਆਂ ਇੱਕ ਕਮੇਟੀ ਬੈਠੂਗੀ, ਹਾਈ ਕੋਰਟ ਮੋਨੀਟਰਡ ਇਨਕੁਆਇਰੀ ਹੋਊਗੀ, ਨਹੀਂ ਤਾਂ ਸੱਚ ਕਦੇ ਸਾਹਮਣੇ ਨਹੀਂ ਆਉਣਾ। ਔਰ ਅਸੀਂ ਅੱਜ ਮੈਂ ਆਪ ਦੇ ਵੱਲੋਂ ਵੀ ਵਿਸ਼ਵਾਸ ਦਿਵਾਉਣਾ, ਸਾਡੇ ਯੂਥ ਅਕਾਲੀ ਦਲ ਦੇ ਤੇਜਿੰਦਰ ਸਾਹਿਬ ਨੇ ਵੀ ਜਲੰਧਰੋਂ ਇਹ ਫੈਸਲਾ ਕੀਤਾ ਕਿ ਪਰਿਵਾਰ ਦੀ ਉਹਨਾਂ ਨੇ ਮਦਦ ਦਾ ਅਨਾਉਂਸ ਕੀਤਾ, ਸ਼੍ਰੋਮਣੀ ਅਕਾਲੀ ਦਲ ਔਰ ਮੈਂ ਆਪ ਜਿਸ ਕਿਸਮ ਦੀ ਵੀ ਮਦਦ ਅਸੀਂ ਕਰ ਸਕਾਂਗੇ ਇਸ ਪਰਿਵਾਰ ਦੀ, ਅਸੀਂ ਪਰਿਵਾਰ ਨਾਲ ਖੜੋਤੇ ਹਾਂ। ਇਹ ਮੇਰਾ ਵਿਸ਼ਵਾਸ ਦਿਵਾਉਣਾ ਮੈਂ ਸਮਝਦਾ ਸੀ ਮੇਰੀ ਡਿਊਟੀ ਬਣਦੀ ਹੈ, ਕਿਉਂਕਿ ਦੋ ਦਿਨ ਦਾ ਜੋ ਕੁਝ ਚੱਲ ਰਿਹਾ ਉਦੋਂ ਤੋਂ ਮਨ ਵੀ ਦੁਖੀ ਹੋਇਆ ਔਰ ਇਹ ਹਟ ਹੀ ਨਹੀਂ ਰਹੇ ਭਾਜਪਾ ਵਾਲੇ, ਉਸ ਗੱਲ ਤੋਂ ਵੀ ਮਨ ਆਹਤ ਹੋਇਆ ਕਿ ਭਾਈ ਬਚ ਲੈ, ਪੰਜਾਬ ਨੂੰ ਤੇ ਪੰਜਾਬੀਆਂ ਨੂੰ ਵਸ ਲੈਣ ਦਿਓ, ਸਾਨੂੰ ਜੀ ਲੈਣ ਦਿਓ। ਬਹੁਤ ਬਹੁਤ ਧੰਨਵਾਦ।